ਲਿਖਣੀ ਤਾਂ ਬੰਦੇ ਦੇ ਜੀਵਨ ਤੇ ਸੀ, ਲਿਖੀ ਵੀ ਬੰਦੇ ਦੇ ਜੀਵਨ ਤੇ ਆ, ਪਰ ਕੁਦਰਤੀ ਉਦੋਂ ਦਿਮਾਗ ਵਿੱਚ ਇਹੋ ਜਿਹੇ ਬੰਦੇ ਆਏ ਜਿਹੜੇ ਧਰਤੀ ਤੇ ਭਾਰ ਹੁੰਦੇ ਨੇ। ਉਹ ਕਿਹੜੇ-ਕਿਹੜੇ ਬੰਦੇ ਨੇ, ਉਹ ਵਰਣਨ ਸਾਰਾ ਇਸ ਕਵਿਤਾ ਵਿੱਚ ਸੁਣੋ। ਮੇਰੇ ਨਾਲ ਗੁਰਪ੍ਰੀਤ ਸਿੰਘ ਚੀਮਨਾ ਅਤੇ ਗੁਰਵਿੰਦਰ ਸਿੰਘ ਕੁੱਸਾ, ਉਹ ਤੁਹਾਨੂੰ ਸਾਰੇ ਉਹਨਾਂ ਬੰਦਿਆਂ ਦਾ ਗਿਆਨ ਇਸ ਕਵਿਤਾ ਦੇ ਵਿੱਚ ਇਉਂ ਕਰਵਾਉਣਗੇ।
ਹੋ ਕੱਚੀਆਂ ਜ਼ੁਬਾਨਾਂ ਵਾਲੇ ਕੱਚੇ ਆਦਮੀ, ਹਉਮੈ ਤੇ ਹੰਕਾਰ ਚ ਗਰਸੇ ਆਦਮੀ।
ਖੁਦ ਨੂੰ ਕਹਾਉਂਦੇ ਸਰਦਾਰ ਹੁੰਦੇ ਨੇ, ਐਸੇ ਬੰਦੇ ਧਰਤੀ ਤੇ ਭਾਰ ਹੁੰਦੇ ਨੇ।
ਉਹ ਤਾਂ ਵੱਡਾ ਦੇਖ ਛੋਟੇ ਨੂੰ ਵਿਸਾਰ ਜਾਂਦੇ ਨੇ, ਵੱਡਾ ਦੇਖ ਛੋਟੇ ਨੂੰ ਵਿਸਾਰ ਜਾਂਦੇ ਨੇ, ਹੱਥਾਂ ਤੇ ਜਮਾ ਕੇ ਸਰ੍ਹੋਂ ਚਾਰ ਜਾਂਦੇ ਨੇ।
ਓਏ ਉੱਚਿਆਂ ਦੇ ਨੀਵੇਂ ਕਰਦਾਰ ਹੁੰਦੇ ਨੇ, ਕਰਦਾਰ ਹੁੰਦੇ ਨੇ। ਐਸੇ ਬੰਦੇ ਧਰਤੀ ਤੇ ਭਾਰ ਹੁੰਦੇ ਨੇ।
ਕਈ ਤਾਂ ਚੁਗਲੀ ਦੇ ਨਾਲ ਪਾਈ ਭੇੜ ਰੱਖਦੇ, ਪਾਈ ਭੇੜ ਰੱਖਦੇ। ਹਾਂ। ਪਿੰਡ ਚ 99 ਦਾ ਗੇੜ ਰੱਖਦੇ।
ਬਹੁਤੇ ਨਹੀਂ ਉਹ ਬਸ ਤਿੰਨ ਚਾਰ ਹੁੰਦੇ ਨੇ। ਐਸੇ ਬੰਦੇ ਧਰਤੀ ਤੇ ਭਾਰ ਹੁੰਦੇ ਨੇ।
ਹੋ ਕਈ ਤਾਂ ਝੂਠ ਲਿਖ ਲਿਖ ਪਾਉਂਦੇ ਫੇਸਬੁੱਕ ਤੇ, ਚੰਨ ਵੱਲ ਥੁੱਕ ਕੇ ਪਵਾਉਂਦੇ ਮੁਖ ਤੇ।
ਕਲਾ ਤੋਂ ਬਿਨਾਂ ਹੀ, ਕਲਾ ਤੋਂ ਬਿਨਾਂ ਹੀ ਕਲਾਕਾਰ ਹੁੰਦੇ ਨੇ। ਐਸੇ ਬੰਦੇ ਧਰਤੀ ਤੇ ਭਾਰ ਹੁੰਦੇ ਨੇ।
ਹੋ ਨਾਲੇ ਥਾਲੀ ਵਿੱਚ ਖਾ ਕੇ, ਹੋ ਥਾਲੀ ਵਿੱਚ ਖਾ ਕੇ ਜਿਹੜੇ ਛੇਕ ਕਰਦੇ, ਝੂਠੇ ਇਲਜ਼ਾਮ ਸੱਜਣਾਂ ਤੇ ਧਰਦੇ।
ਓਏ ਮੂੰਹ ਦੇ ਮਿੱਠੇ ਦਿਲੋਂ, ਮੂੰਹ ਦੇ ਮਿੱਠੇ ਦਿਲੋਂ ਤਿੱਖੀ ਧਾਰ ਹੁੰਦੇ ਨੇ। ਐਸੇ ਬੰਦੇ ਧਰਤੀ ਤੇ ਭਾਰ ਹੁੰਦੇ ਨੇ।
ਨਾਲੇ ਭਗਤੀ ਦਾ ਰੂਪ, ਭਗਤੀ ਦਾ ਰੂਪ ਇਹ ਦਾਤ ਈਸ਼ਰੀ, ਹਾਏ ਕੱਚਿਆਂ ਨੇ ਕੱਚੀ ਕਰਤੀ ਕਵੀਸ਼ਰੀ।
ਹਾਏ ਨੱਚ ਨੱਚ ਗਾਉਂਦੇ ਆ, ਨੱਚ ਨੱਚ ਗਾਉਂਦੇ ਜਿਉਂ ਨਚਾਰ ਹੁੰਦੇ ਨੇ। ਐਸੇ ਬੰਦੇ ਦੁਨੀਆ ਤੇ ਭਾਰ ਹੁੰਦੇ ਨੇ।
ਨਾਲੇ ਲੰਘ ਜਾਂਦਾ ਸਮਾਂ, ਹਾਂ। ਹਾਏ ਲੰਘ ਜਾਂਦਾ ਟਾਈਮ, ਬਾਜੀ ਬੀਤ ਜਾਂਦੀ ਐ, ਹੋ ਜੱਗ ਚ ਗਵਾਹੀ ਪਰਤੀਤ ਜਾਂਦੀ ਐ।
ਉਹ ਫੇਰ ਬੜੇ ਸੰਦਲਾ, ਫੇਰ ਬੜੇ ਸੰਦਲਾ ਖੁਆਰ ਹੁੰਦੇ ਨੇ।
ਹੋ ਫੇਰ ਬਹੁਤ ਸੰਦਲਾ ਖੁਆਰ ਹੁੰਦੇ ਨੇ।
ਐਸੇ ਬੰਦੇ ਧਰਤੀ ਤੇ ਭਾਰ ਹੁੰਦੇ ਨੇ।
ਐਸੇ ਬੰਦੇ ਧਰਤੀ ਤੇ ਭਾਰ ਹੁੰਦੇ ਨੇ।